ਹੋਰ ਜੀ ਬਰਾੜ ਸਾਹਿਬ?
ਵਧੀਆ ਢਿੱਲੋਂ ਬਾਈ।
ਮਨਾਈ ਜਾਂਦੇ ਹੋ ਸ਼ਾਮਾਂ?
ਹਾਂ ਹਾਂ, ਮਨਾਈ ਜਾਂਦੇ।
ਅੱਛਾ ਯਾਰ ਬਰਾੜ ਸਾਹਿਬ, ਇੱਕ ਨਾ ਮੇਰੇ ਗੱਲ ਦਿਮਾਗ 'ਚ ਕਈ ਦਿਨਾਂ ਦੀ ਘੁੰਮੀ ਜਾਂਦੀ ਸੀ।
ਦੱਸ ਬਾਈ।
ਜਿਹੜਾ ਤਾਂ ਪਹਿਲਾਂ ਵਾਲਾ ਸਮਾਂ ਹੁੰਦਾ ਸੀ ਨਾ, ਪਹਿਲਾਂ ਨਾ ਬੰਦੇ ਦੀ ਪਰਖ ਜੀ ਹੋ ਜਾਂਦੀ ਸੀ ਵੀ ਆਹ ਬੰਦਾ ਯਾਰ ਆਏਂ ਆ ਤੇ ਆਹ ਬੰਦਾ ਆਏਂ ਆ।
ਹੂੰ ਹੂੰ। ਆਹ ਆਪਣਾ ਆਪਦਾ ਤੇ ਆਹ ਬਗਾਨਾ।
ਹਾਂ, ਆਹ ਆਪਦਾ, ਆਹ ਬਗਾਨਾ।
ਹੂੰ ਹੂੰ।
ਮਤਲਬ ਸਪਸ਼ਟ ਜੇ ਲੋਕ ਹੁੰਦੇ ਸੀ ਯਾਰ। ਹੁਣ ਜਿਹੜਾ ਨਾ, ਹੁਣ ਬੰਦੇ ਦੀ ਪਰਖ ਨਹੀਂ ਹੁੰਦੀ।
ਗੰਧਾਲ ਚ ਆਉਂਦੇ ਜੀ ਪੈ ਗਈ ਹੈ ਨਾ।
ਹਾਂ, ਜਿਹੜਾ ਬੰਦਾ ਤਾਂ, ਕਿਹੜਾ ਬੰਦਾ ਆਪਣਾ ਫਾਇਦਾ ਕਰਨ ਵਾਲਾ, ਕਿਹੜਾ ਬੰਦਾ ਨੁਕਸਾਨ ਕਰਨ ਵਾਲਾ, ਕੋਈ ਸਮਝ ਨਹੀਂ ਆਉਂਦੀ।
ਹੂੰ ਹੂੰ। ਹੂੰ ਹੂੰ।
ਉੱਤੋਂ ਬੰਦਾ ਹੋਰ ਆ, ਵਿੱਚੋਂ ਹੋਰ ਆ, ਪਤਾ ਹੀ ਨਹੀਂ ਲੱਗਦਾ ਯਾਰ ਵੀ ਹੈ ਬੰਦੇ ਦੇ ਮਨ ਦੇ ਵਿੱਚ ਕੀ ਆ।
ਤੈਨੂੰ ਮੈਂ ਨਿਸ਼ਾਨੀਆਂ ਦੱਸਦਾ।
ਤੇਜ਼ ਹੋ ਗਈ ਦੁਨੀਆ।
ਨਿਸ਼ਾਨੀਆਂ ਦੱਸਦਾ ਬੰਦਿਆਂ ਦੀਆਂ।
ਹਾਂ।
ਜਿਹੜਾ ਬੰਦਾ ਤੈਨੂੰ ਲੋਕਾਂ ਸਾਹਮਣੇ ਸਲਾਹ ਦੇਵੇ ਨਾ, ਉਹ ਬੰਦਾ ਤੇਰਾ ਭਲਾ ਨਹੀਂ ਕਰੂਗਾ ਕਦੇ ਵੀ।
ਹਾਂ।
ਉਹ ਸਿਰਫ ਤੇ ਸਿਰਫ ਤੈਨੂੰ ਨੀਵਾਂ ਵਿਖਾ ਰਿਹਾ ਹੁੰਦਾ।
ਸਹੀ।
ਜਿਹੜਾ ਤੇਰਾ ਆਪਦਾ ਹੋਊਗਾ ਨਾ, ਉਹ ਤੈਨੂੰ ਅੰਦਰ ਵਾੜ ਕੇ ਜਾਂ ਪਾਸੇ ਕਰਕੇ ਸਲਾਹ ਦੇਊਗਾ ਵੀ ਢਿੱਲੋਂ, ਆਹ ਜਿਹੜਾ ਕੰਮ ਕਰੀ ਜਾਂਦਾ ਤੇਰੇ ਵਾਸਤੇ ਫਾਇਦੇਮੰਦ ਨਹੀਂ।
ਹਾਂ। ਠੀਕ
ਇਹ ਇੱਥੋਂ ਐਂ ਕਰ ਲਾ। ਤੇ ਜੇ ਜਿਹੜੇ ਬੰਦੇ ਨੇ ਚਾਰ ਬੰਦਿਆਂ 'ਚ ਕਹਿਤਾ ਵੀ ਢਿੱਲੋਂ, ਆਹ ਤੂੰ ਕਰੀ ਤਾਂ ਜਾਨਾ, ਤੇਰਾ ਐਂ ਨਹੀਂ ਯਾਰ, ਤੂੰ ਇਹਨੂੰ ਐਂ ਕਰ ਲਾ। ਉਹ ਫੁਕਰਾ ਟਾਈਪ ਬੰਦਾ ਤੇਰਾ ਭਲਾ ਨਾ ਕਰੂਗਾ, ਨਾ ਤਾਂ ਉਹ ਕਰ ਰਿਹਾ ਹੁੰਦਾ ਉਦੋਂ ਵੀ ਗੱਲ ਕਹਿ ਕੇ ਵੀ, ਨਾ ਤੇਰਾ ਆਉਣ ਵਾਲੇ ਟਾਈਮ 'ਚ ਕਰੂ।
ਠੀਕ ਆ।
ਉਹ ਸਿਰਫ ਤੇ ਸਿਰਫ ਆਪ ਚੰਗਾ ਤੇ ਤੈਨੂੰ ਨੀਵਾਂ ਵਿਖਾ ਰਿਹਾ।
ਨੀਵਾਂ ਉਹ ਮਤਲਬ
ਆਪਦੀ ਯਾਨੀ ਕਿ ਵਿਦਵਾਨੀ ਘੋਟ ਰਿਹਾ ਹੁੰਦਾ ਵੀ ਲੋਕ ਮੈਨੂੰ ਕਹਿਣ ਯਾਰ ਵੀ ਇਹ ਕਿੱਡਾ ਭਲਾ ਬੰਦਾ, ਵੀ ਇਹ ਯਾਰ ਕਿਵੇਂ ਗੱਲਾਂ ਦੱਸ ਰਿਹਾ ਨੂੰ, ਹਨਾ। ਪਰ ਇਹ ਗੱਲਾਂ ਨੋਟ ਕਰਿਆ ਕਰ।
ਬਾਕੀ ਮੇਰੇ ਵੀ ਮਨ ਦੇ ਉੱਤੇ ਉਸ ਚੀਜ਼ ਦਾ ਪ੍ਰਭਾਵ ਪਵੇ ਵੀ ਉਹਦਾ ਬੰਦਾ ਯਾਰ ਆਏਂ ਆ।
ਇੱਕ ਮਾੜਾ ਸੋਚਣ ਵਾਲਾ ਬੰਦਾ ਤੇਰੇ ਕਿਤੇ ਖੁਸ਼ੀ ਦੇ ਮੌਕੇ ਤੇ ਤੈਨੂੰ ਆ ਕੇ ਵਧਾਈ ਜਾਂ ਮੁਬਾਰਕਾਂ ਨਾ ਕਹੂ, ਇਹ ਗੱਲ ਨੋਟ ਕਰ ਲਈਂ।
ਠੀਕ ਆ, ਵੀ ਜਿਹਦੇ ਦਿਲ ਦੇ ਵਿੱਚ ਪਾਪ ਆ।
ਹਾਂ, ਤੈਨੂੰ ਜੇ ਕਿਸੇ ਨੇ ਕਿਤੇ ਹੋਰ ਦੇ ਤੀਆਂ, ਤੇ ਫਿਰ ਉਹ ਐਂ ਜੇ ਕਹਿੰਦੇ ਹੁੰਦੇ, "ਉਹ ਯਾਰ ਮੈਂ ਭੁੱਲ ਹੀ ਗਿਆ, ਲੈ ਲੈ ਮੈਂ ਵੀ, ਮੇਰੇ ਵੱਲੋਂ ਵੀ ਵਧਾਈਆਂ।" ਉਹਦੇ ਤੇ ਕਾਟਾ ਮਾਰ ਦਿਆ ਕਰ, ਜਿਹੜਾ ਕਵੇ ਨਾ ਮੌਕੇ ਤੇ ਯਾਰ ਵਧਾਈਆਂ ਮੈਂ ਵੀ ਦੇਣੀਆਂ ਸੀ, ਲੋਕਾਂ ਨੂੰ ਵੇਖ ਕੇ ਦੇਵੇ, ਉਹ ਬੰਦਾ ਤੇਰਾ ਭਲਾ ਨਹੀਂ ਕਰੂਗਾ। ਪਤਾ ਉਹਨੂੰ ਸਾਰਾ ਹੀ ਹੁੰਦਾ। ਉਹ ਕੱਚਾ ਹੁੰਦਾ, ਦੇ ਰਿਹਾ ਹੁੰਦਾ ਵੀ ਯਾਰ ਇਹਨੇ ਬੰਦੇ ਨੇ ਤਾਂ ਦੇ ਤੀਆਂ, ਵੀ ਢਿੱਲੋਂ ਨੂੰ ਮੇਰੇ ਬਾਰੇ ਪਤਾ ਲੱਗ ਜੂ ਮੈਂ ਜਾਅਲੀ ਆ। ਤੇ ਇੱਕ ਬੰਦੇ ਹੁੰਦੇ ਤੇਰੀ ਕਿੱਡੀ ਵੀ ਕਾਮਯਾਬੀ ਆ, ਉਹਨੇ ਤੇਰੇ ਕੋਲੇ ਘਟਾ ਕੇ ਪੇਸ਼ ਕਰਨਾ।
ਹਾਂ। ਅੱਛਾ।
ਜਿਵੇਂ ਆਪਾਂ ਅਗਲੇ ਨੂੰ ਹੌਸਲਾ ਦੇਣ ਦੀ ਖਾਤਰ ਨਹੀਂ ਕਹਿਤਾ, ਕਹਿ ਦਿੰਦੇ ਆ ਜਾਂ ਕਹਿਤਾ ਹਨਾ, ਵੀ ਯਾਰ ਆਹ ਤਾਂ ਢਿੱਲੋਂ ਬਹੁਤ ਵਧੀਆ ਕੰਮ ਹੋ ਗਿਆ ਯਾਰ, ਤੂੰ ਜ਼ਮੀਨ ਲੈ ਲਈ, ਬੜੀ ਮੌਕੇ ਤੇ ਆ, ਮਹਿੰਗੀ ਹੋਊਗੀ।
ਹਾਂ ਵੀ ਹਾਂ। ਹਾਂ। ਹਾਂ।
ਪਰ ਉਹ ਬੰਦਾ ਇਹੀ ਕਹੂਗਾ, ਯਾਰ ਤੂੰ ਲੈ ਤਾਂ ਲਈ, ਪਰ ਮੈਨੂੰ ਨਹੀਂ ਜਚੀ ਯਾਰ।
ਉਹਦੇ 'ਚ ਨੈਗੇਟਿਵਿਟੀ ਮਤਲਬ ਪੇਸ਼ ਕਰੂਗਾ।
ਹਾਂ, ਵੀ ਇਹ ਸੜਕ ਤੋਂ ਦੂਰ ਆ।
ਮੇਰਾ ਮਨ ਤੋੜੂਗਾ।
ਹਾਂ, ਕਿਵੇਂ ਨਾ, ਗੁੱਝੇ ਤਰੀਕੇ ਨਾਲ, ਸਿੱਧਾ ਨਹੀਂ। ਮਨੋਵਿਗਿਆਨਕ ਤਰੀਕੇ ਨਾਲ ਤੈਨੂੰ ਡੇਗੂਗਾ ਉਹ। ਵੀ ਯਾਰ ਮੇਰੇ ਜਾਣ ਤੋਂ ਬਾਅਦ ਢਿੱਲੋਂ ਪਛਤਾਵੇ ਵੀ ਯਾਰ ਉਹ ਬੰਦਾ ਆਪਦਾ ਨਹੀਂ ਹੁੰਦਾ।
ਸਹੀ ਆ।
ਇਹੋ ਜਿਹੇ ਲੋਕਾਂ ਤੋਂ ਬਚਿਆ ਕਰ।
ਸਹੀ ਆ। ਮੈਂ ਜਿਵੇਂ ਜਿਵੇਂ ਤੁਸੀਂ ਦੱਸੀ ਜਾਂਦੇ ਹੋ ਨਾ, ਮੇਰੇ ਰੀਲ ਘੁੰਮੀ ਜਾਂਦੀ ਆ।
ਬੰਦੇ ਆਈ ਜਾਂਦੇ ਨਾ ਯਾਦ।
ਬੰਦੇ ਆਈ ਜਾਂਦੇ ਆ ਵੀ ਫਲਾਨਾ ਬੰਦਾ ਆਏਂ ਆ, ਢਿਮਕਾ ਬੰਦਾ ਆਏਂ ਆ, ਉਹ ਉਹਨਾਂ ਦੀ ਸਮਝ ਆਈ ਜਾਂਦੀ।
ਇਹ ਨਾ ਬਾਈ ਕਿਤਾਬਾਂ ਨਾਲੋਂ ਲੋਕਾਂ ਨੂੰ ਪੜ੍ਹਨਾ ਪੈਂਦਾ। ਜਦੋਂ ਲੋਕਾਂ ਨੂੰ ਪੜ੍ਹਨ ਸਿੱਖ ਗਿਆ ਤੂੰ, ਤੇ ਉਦੋਂ ਸਿੱਖ ਜਾਏਗਾ।
ਹਾਂ, ਇਹ ਹੁਣ ਨਾ ਬੰਦੇ ਜਦੋਂ ਪਹਿਲਾਂ ਪਤਾ ਨਹੀਂ ਤਾਂ ਆਪ ਛੋਟੇ ਹੁੰਦੇ ਸੀ, ਬੱਚੇ ਹੁੰਦੇ ਸੀਗੇ।
ਉਹ ਗੱਲਾਂ ਹੀ ਨਹੀਂ ਰਹੀਆਂ ਯਾਰ, ਉਦੋਂ ਲੋਕ ਹੋਰ ਤਰ੍ਹਾਂ ਦੇ ਹੁੰਦੇ ਸੀ।
ਸਾਫ਼ ਹੁੰਦੇ ਸੀਗੇ।
ਗੱਲ ਮੂੰਹ ਤੇ ਕਹਿ ਦਿੰਦੇ ਸੀ ਉਹ।
ਹਾਂ, ਜਿਹੜਾ ਬੰਦਾ ਯਾਨੀ ਕਿ ਮਾੜਾ ਉਹ ਤਾਂ ਮਾੜਾ ਹੀ ਸੀ, ਜਿਹੜਾ ਚੰਗਾ ਉਹ ਚੰਗਾ ਸੀ।
ਤੈਨੂੰ ਦੱਸਾਂ, ਜਿਹਦਾ ਸਰਕਲ ਜ਼ਿਆਦੇ ਆ ਨਾ, ਉਹਦਾ ਕੋਈ ਯਾਰ ਨਹੀਂ ਹੁੰਦਾ। ਸਰਕਲ ਜਿੰਨਾ ਘਟਾ ਲੇਗਾ, ਜਿੰਨਾ ਸਰਕਲ ਘਟਾ ਲੇਗਾ, ਓਨਾ ਤੂੰ ਸਕੂਨ ਚ ਰਹੇਗਾ ਤੇ ਸੌਖਾ ਰਹੇਗਾ।
ਠੀਕ ਆ।
ਜਿੰਨਾ ਸਰਕਲ ਵਧਾ ਲੇਗਾ ਤਾਂ ਪਰੇਸ਼ਾਨੀਆਂ ਖੜੀਆਂ ਕਰੇਗਾ।
ਮੈਂ ਉਲਟ ਚੱਲੀ ਜਾਂਦਾ ਮੈਂ ਆਹਨਾ ਵੀ ਘੇਰਾ ਬੰਦੇ ਦਾ ਬਾਹਲਾ ਵੱਡਾ ਹੋਣਾ ਚਾਹੀਦਾ।
ਨਹੀਂ, ਨਹੀਂ, ਤੂੰ ਪੁਰਾਣੇ ਟਾਈਮ 'ਚ ਤੁਰਿਆ ਫਿਰਦਾ, ਉਦੋਂ ਬੰਦਿਆਂ ਦੀ ਲੋੜ ਹੁੰਦੀ ਸੀ ਤੇ ਬੰਦੇ ਨਾਲ ਵੀ ਖੜਦੇ ਹੁੰਦੇ ਸੀ। ਉਦੋਂ ਨਾ ਜਿਹੜੇ ਯਾਰ ਦੋਸਤ ਹੁੰਦੇ ਸੀਗੇ, ਉਹ ਬਾਹਾਂ ਬਣਦੇ ਸੀ ਬੰਦੇ ਦੀਆਂ। ਅੱਜ ਕੱਲ੍ਹ ਲੋਕ ਬਾਹਾਂ ਨਹੀਂ ਬਣਦੇ, ਸਾਰੇ ਤਾਂ ਨਹੀਂ ਇੱਕੋ ਜਿਹੇ ਹੁੰਦੇ। ਹਰੇਕ ਬੰਦੇ ਦੀ ਕਮਾਈ ਹੁੰਦੀ ਹੈ ਵੀ ਦੋ ਤਿੰਨ ਯਾਰ ਦੋਸਤ ਵਧੀਆ ਹੁੰਦੇ ਉਹਦੇ ਕੋਲੇ। ਪਰ ਜ਼ਿਆਦਾਤਰ ਲੋਕ ਬਾਹਾਂ ਨਹੀਂ ਬਣਦੇ, ਜੜ੍ਹਾਂ ਵੱਢਦੇ ਆ ਉਹ।
ਜੜ੍ਹਾਂ ਵੱਢਦੇ ਆ।
ਤੇਰੇ ਯਾਦ ਆ ਜਾਣਗੇ, ਠੀਕ ਹੈ ਨਾ?
ਆਈ ਜਾਂਦੇ ਆ।
ਇੱਕ ਤੂੰ ਉਹ ਬੰਦੇ ਜਿਹੜੇ ਮੰਨ ਲਾ ਤੂੰ ਕਿਤੇ ਮਹਿਫਲ 'ਚ ਬੈਠਾ, ਹਾਂ, ਤੇਰਾ ਕਿਸੇ ਨੇ ਮਜ਼ਾਕ ਉਡਾਤਾ। ਮਜ਼ਾਕ ਉਡਾਉਣ ਵਾਲਾ ਤਾਂ ਹੋ ਸਕਦਾ ਤੇਰਾ ਯਾਰ ਦੋਸਤ ਹੋਵੇ, ਪਰ ਜਿਹੜਾ ਬੰਦਾ ਸਭ ਤੋਂ ਉੱਚੀ ਹੱਸੂਗਾ ਨਾ, ਹਾਂ, ਜ਼ਿਆਦੇ ਰੌਲਾ ਪਾਊਗਾ, ਹਾਂ, ਉਹਨੂੰ ਪਾਸੇ ਕੱਢ ਲਈਂ ਆਪਦੀ ਗਿਣਤੀ ਮਿਣਤੀ 'ਚ ਵੀ ਇਹ ਬੰਦਾ ਮੇਰੇ ਵਾਸਤੇ ਮਾੜਾ, ਮੇਰਾ ਕਦੇ ਭਲਾ ਨਹੀਂ ਕਰੂਗਾ। ਇਹ ਜ਼ਿਆਦੇ ਨਹੀਂ ਹੱਸਦੇ ਹੁੰਦੇ?
ਹਾਂ, ਹਾਂ, ਹਾਂ।
ਹਾਸੜ ਚੱਕ ਦਿੰਦੇ ਹੁੰਦੇ ਜਾਂ ਗੱਲ ਚੱਕ ਲੈਂਦੇ ਹੁੰਦੇ ਆ।
ਹਾਂ। ਤੇ ਜਿਹਦੇ 'ਚ ਬੇਇੱਜ਼ਤੀ ਵਾਲੀ ਗੱਲ ਹੋਵੇ।
ਵਿਖਾਵੇ 'ਚ ਲੱਗਦੇ ਹੁੰਦੇ ਵੀ ਯਾਰ ਇਹ ਤਾਂ ਆਪਣਾ ਯਾਰ ਦੋਸਤ ਆ, ਵਿਖਾਵਾ ਐਂ ਕਰਦੇ ਹੁੰਦੇ ਆ। ਪਰ ਉਹ ਵੇਖ ਲਈਂ ਵੀ ਇਹਨੇ ਗੱਲ ਚੱਕੀ ਹੈ ਬੰਦੇ ਨੇ, ਤੇ ਇਹ ਆਪਣਾ ਭਲਾ ਨਹੀਂ ਸੋਚਦਾ, ਇਹ ਬੰਦਾ ਮਾੜਾ। ਇੱਕ ਹੋਰ ਕਿਸਮ ਹੁੰਦੀ ਆ, ਉਹ ਬੰਦੇ ਨਾ ਉਡੀਕਦੇ ਰਹਿੰਦੇ ਆ ਵੀ ਇਹ ਬੰਦਾ ਕਦੋਂ ਪ੍ਰੋਬਲਮ ਚ ਆਵੇ, ਤੇਰੇ ਸੌਖੇ ਟਾਈਮ ਨਹੀਂ ਤੇਰੇ ਕੋਲੇ ਆਉਣਗੇ ਉਹ। ਜਿਵੇਂ ਤੈਨੂੰ ਪਹਿਲਾਂ ਦੱਸਿਆ ਨਾ ਵੀ ਉਹ ਵਧਾਈਆਂ ਦੇਣ ਨਹੀਂ ਆਉਂਦੇ, ਤੇਰੇ ਸੌਖੇ ਟਾਈਮ ਨਹੀਂ ਆਉਣਗੇ, ਤੇਰਾ ਉਹ ਔਖਾ ਟਾਈਮ ਉਡੀਕਦੇ ਰਹਿੰਦੇ ਆ ਵੀ ਕਦੋਂ ਇਹਦੇ ਤੇ ਕੋਈ ਮੁਸੀਬਤ ਪਵੇ ਤੇ ਕਦੋਂ ਇਹਨੂੰ ਹੋਰ ਡਿੱਗ ਗਏ ਜਾ ਕੇ।
ਹੋਰ ਡਿੱਗ ਗਏ।
ਆ ਕੇ ਤੈਨੂੰ ਉਹਨਾਂ ਨੇ ਹੌਸਲਾ ਨਹੀਂ ਦੇਣਾ, ਤੈਨੂੰ ਡਰਾਉਣਗੇ ਵੀ ਇਹ ਤਾਂ ਤੂੰ ਬਚ ਗਿਆ, ਇਹ ਤਾਂ ਤੇਰੇ ਨਾਲ ਐਂ ਵੀ ਹੋ ਸਕਦਾ ਸੀ।
ਤੇ ਮੈਨੂੰ ਐਂ ਲੱਗੂਗਾ ਵੀ ਇਹ ਦੁੱਖ ਦੇ ਟਾਈਮ 'ਚ ਮੇਰੇ ਨਾਲ ਆਇਆ।
ਬਦਲ ਗਿਆ ਢਿੱਲੋਂ, ਸਾਰਾ ਕੁਝ ਬਦਲ ਗਿਆ।
ਯਾਨੀ ਇੱਕ ਸਟੈਪ, ਦੋ ਸਟੈਪ ਗਾਂਹ ਹੋ ਗਏ ਲੋਕ। ਉਲਟ ਉਹ ਜਿਹੜੇ ਨੂੰ ਮਤਲਬ ਸੋਚਦੇ ਆ ਨਾ ਆਪਾਂ, ਮੇਰੀ ਗੱਲ ਸਮਝ ਰਹੇ ਹੋ? ਵੀ ਆਪਾਂ ਜਿੱਥੋਂ ਅੰਦਾਜ਼ਾ ਲਾਉਣੇ ਆ, ਉਦੋਂ ਦੋ ਰਤੀਆਂ ਗਾਂਹ ਦੀ ਗੱਲ ਕਰਦੇ।
ਤੈਨੂੰ ਮੈਂ ਦੱਸਦਾ ਬਾਈ, ਯਾਰੀਆਂ ਯੂਰੀਆਂ ਨਾ, ਹਾਂ, ਆਪਣੇ ਨਾਲ ਹੀ ਤੁਰ ਜਾਣਗੀਆਂ। ਜਿਹੜੀ ਆਪਣੀ ਪੀੜ੍ਹੀ ਆ ਨਾ, ਹਾਂਜੀ, ਜਿਹੜੇ ਆਉਣ ਵਾਲੇ ਜਵਾਕ ਆ, ਉਹਨਾਂ ਦੀਆਂ ਯਾਰੀਆਂ ਪਤਾ ਕਿਹੜੀਆਂ? ਇੱਕ ਦੂਜੇ ਨੂੰ WhatsApp ਤੇ ਮੈਸੇਜ ਭੇਜਤਾ, ਜਾਂ ਜਿਹੜੇ ਪੜ੍ਹਨ ਵਾਲੇ ਆ, ਨੋਟਸ ਲੈ ਲਏ ਇੱਕ ਦੂਜੇ ਤੋਂ। ਇਹ ਤਾਂ ਜੇ ਕੋਈ ਆਪਣੀ ਪੀੜ੍ਹੀ ਚੋਂ ਬਚਿਆ ਬੰਦਾ ਆਉਣ ਵਾਲੇ ਜਵਾਕਾਂ ਨੂੰ ਦੱਸਿਆ ਕਰੂ ਨਾ ਵੀ ਸਾਡੀਆਂ ਯਾਰੀਆਂ ਐਂ ਹੁੰਦੀਆਂ, ਤੇ ਜਵਾਕ ਹੈਰਾਨੀ ਮੰਨਿਆ ਕਰਨਗੇ ਵੀ ਯਾਰ ਐਂ ਵੀ ਹੁੰਦਾ ਸੀਗਾ।
ਆਪਣੇ ਵੇਖਣ ਚ ਬੱਸਾਂ ਵਾਲਿਆਂ ਨਾਲ ਲੜਦੇ ਹੁੰਦੇ ਸੀ।
ਹਾਂ।
ਮੈਂ ਤਿੰਨ ਚਾਰ ਯਾਰਾਂ ਦੋਸਤਾਂ ਨੂੰ ਜਾਣਦਾ ਆਪਣਿਆਂ ਨੂੰ, ਜਿਨ੍ਹਾਂ ਨੇ ਲੋਕਾਂ ਕਰਕੇ ਪਰਚੇ ਪਵਾਏ। ਇੱਥੋਂ ਤੱਕ ਕਿ ਆਪਦੇ ਘਰ ਪੱਟ ਲਏ ਯਾਰ। ਹੁਣ ਇੱਥੇ ਆਪਾਂ ਕੀ ਨਾਂ ਲੈਣਾ ਕਿਸੇ ਦਾ, ਆਪਦੇ ਘਰ ਖਤਮ ਕਰ ਲਏ ਬੰਦਿਆਂ ਨੇ ਤੇ ਆਪਦੀਆਂ ਜ਼ਿੰਦਗੀਆਂ ਦਾਅ ਤੇ ਲਾਤੀਆਂ ਸਿਰਫ ਦੂਜੇ ਬੰਦੇ ਕਰਕੇ ਵੀ ਯਾਰ ਇਹ ਬੰਦਾ ਆਪਣੇ ਕੋਲੇ ਚੱਲ ਕੇ ਆ ਗਿਆ, ਇਹਦੀ ਮਦਦ ਕਰਨੀ ਆ।
ਸਹੀ ਹੈ।
ਬਹੁਤ ਬੰਦੇ ਸੀ ਇਹੋ ਜਿਹੇ, ਤੂੰ ਯਾਦ ਕਰਕੇ ਵੇਖ ਲੈ, ਤੇਰੇ ਯਾਦ ਆ ਜਾ। ਉਹ ਯਾਰੀਆਂ ਦੋਸਤੀਆਂ ਰਹਿ ਨਹੀਂ ਗਈਆਂ ਢਿੱਲੋਂ, ਮਰ ਜਾਣੇ ਮਨ ਆਵੇ ਸਿਆਸਤੀ ਜ਼ਮਾਨਾ। ਸਿਆਸਤ ਜ਼ਿਆਦੇ ਭਾਰੂ ਹੋ ਗਈ। ਲੋਕ ਕਹੀ ਜਾਂਦੇ ਲੀਡਰਾਂ ਨੂੰ ਮਾੜੇ, ਤੇ ਲੀਡਰ ਵੀ ਲੋਕਾਂ ਨੂੰ ਵੇਖ ਕੇ ਹੀ ਸਿਆਸਤੀ ਹੋ ਗਏ। ਜਦੋਂ ਲੀਡਰਾਂ ਨੂੰ ਪਤਾ ਸੀ ਨਾ ਵੀ ਲੋਕ ਖਰੇ ਆ, ਤੇ ਉਦੋਂ ਲੀਡਰ ਵੀ ਇਹੋ ਜਿਹੀ ਹਰਕਤ ਨਹੀਂ ਕਰਦੇ ਸੀਗੇ। ਲੀਡਰਾਂ ਨੂੰ ਪਤਾ ਵੀ ਯਾਰ ਲੋਕਾਂ 'ਚ ਦਮ ਨਹੀਂ ਰਿਹਾ।
ਯਾਰ ਬਾਈ, ਇੱਕ ਸ਼ਬਦ ਕਵਾਂ, ਚਲੋ ਕੋਈ ਬੁਰਾ ਵੀ ਨਾ ਮੰਨੇ, ਵੀ ਸਾਰੇ ਨਹੀਂ ਗੇ, ਵੀ ਖੱਚ ਨਹੀਂ ਹੋ ਗਏ ਲੋਕ ਯਾਰ?
ਜ਼ਿਆਦੇ ਖੱਚ ਹੋ ਗਏ।
ਹਨਾ?
ਦੁਨੀਆ ਖੱਚ ਹੋ ਗਈ।
ਅੱਗੇ ਕੋਈ ਕੋਈ ਬੰਦਾ ਹੁੰਦਾ ਸੀ ਪਿੰਡ ਚੋਂ ਇੱਕ ਅੱਧਾ।
ਯਾਰ ਤਾਂ ਹੀ ਪੁਰਾਣੇ ਬੰਦਿਆਂ ਨੂੰ ਯਾਦ ਕਰਦੇ ਆਪਾਂ। ਇੱਕ ਕਿਸਮ ਹੋਰ ਹੁੰਦੀ ਢਿੱਲੋਂ।
ਹਾਂ।
ਮੰਨ ਲਾ ਤੂੰ ਟਰੈਕਟਰ ਲਿਆਂਦਾ ਜਾਂ ਕਾਰ ਲਿਆਂਦੀ, ਹਨਾ?
ਹਾਂ।
ਕਈ ਬੰਦੇ ਵਧਾਈਆਂ ਦੇਣ ਦੀ ਬਜਾਏ ਚੱਬ ਕੇ ਜੇ ਨਹੀਂ ਗੱਲ ਕਰਦੇ ਹੁੰਦੇ, ਅੱਛਾ ਆਹ ਲਿਆਂਦਾ ਫੋਰਡ, ਆਹ ਲਿਆਂਦੀ ਕਾਰ।
ਹਾਂ।
ਉਹ ਬੰਦੇ ਤੇ ਕਾਟਾ ਮਾਰਦੀ, ਉਹ ਖੁਸ਼ ਨਹੀਂ ਹੁੰਦਾ।
ਸਹੀ ਹੈ।
ਜਿਹੜਾ ਖੁਸ਼ ਹੋਊਗਾ ਨਾ, ਉਹਦਾ ਤਾਂ ਮੂੰਹ ਨਹੀਂ ਮਿਚਣਾ ਯਾਰ। ਉਹ ਬੰਦੇ ਦਾ ਪਤਾ ਲੱਗ ਜਾਂਦਾ, ਉਹ ਐਂ ਕਹੀ ਜਾਊ, ਬਹੁਤ ਵਧੀਆ ਹੋ ਗਿਆ ਯਾਰ, ਵਧਾਈਆਂ ਬਾਈ ਤੈਨੂੰ, ਬਹੁਤ ਵਧੀਆ ਹੋ ਗਿਆ।
ਤੇ ਬਾਈ ਇੱਕ ਗੱਲ ਹੋਰ ਮੈਂ ਵਿੱਚੋਂ ਤੁਹਾਡੀ ਟੋਕਦਾ ਕਰਦਾ, ਰਿਸ਼ਤੇਦਾਰ ਵੀ ਕਈ ਇਸ ਤਰ੍ਹਾਂ ਦੇ ਹੁੰਦੇ ਆ।
ਹਾਂ ਹਾਂ, ਮੈਂ ਤੈਨੂੰ ਬੰਦਿਆਂ ਦੀ ਗੱਲ ਕੀਤੀ ਹੈ, ਰਿਸ਼ਤੇਦਾਰਾਂ 'ਚ ਵੀ ਬੰਦੇ ਹੀ ਆ ਗਏ।
ਹਾਂ। ਹਾਂ, ਰਿਸ਼ਤੇਦਾਰ ਵੀ ਇਸ ਤਰ੍ਹਾਂ ਦੇ ਬਹੁਤ ਹੁੰਦੇ ਆ।